ਸਿੱਖ ਇਤਿਹਾਸ ਦੇ ਵਿੱਚ ਇੱਕ ਐਸੇ ਖਜ਼ਾਨੇ ਦਾ ਰਾਜ਼ ਛੁਪਿਆ ਹੋਇਆ, ਜਿਹਦੇ ਬਾਰੇ ਇਤਿਹਾਸਕ ਪੰਨੇ ਕਹਿੰਦੇ ਨੇ ਕਿ ਉਹ ਅਜੇ ਤੱਕ ਨਹੀਂ ਮਿਲਿਆ। 10 ਅਪ੍ਰੈਲ ਸਨ 1763 ਵਾਲੇ ਦਿਨ ਸਿੱਖ ਕੌਮ ਦੀਆਂ 11 ਮਿਸਲਾਂ ਦੇ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਇਕੱਠੇ ਹੋਏ ਬੈਠੇ ਨੇ। ਐਨ ਉਸੇ ਵੇਲੇ ਕਸੂਰ ਦੇ ਪੰਡਤਾਂ ਦਾ ਇੱਕ ਟੋਲਾ ਸਮੁੱਚੇ ਸਿੰਘਾਂ ਦੇ ਅੱਗੇ ਫਰਿਆਦੀ ਬਣ ਕੇ ਪੇਸ਼ ਹੋਇਆ। ਮਾਯੂਸ ਚਿਹਰੇ ਦੇ ਨਾਲ ਇੱਕ ਬੇਬਸ ਪੰਡਤ ਕੇਵਲ ਇੰਨਾ ਹੀ ਕਹਿ ਸਕਿਆ, ਗੁਰੂ ਸਵਾਰੇ ਖਾਲਸਾ ਜੀ, ਸਾਡੀਆਂ ਬਹੂ ਬੇਟੀਆਂ ਦੀ ਇੱਜ਼ਤ ਮਹਿਫੂਜ਼ ਨਹੀਂ ਤੇ ਮੇਰੀ ਘਰਵਾਲੀ ਨੂੰ ਤਾਂ ਕੁਝ ਦਿਨ ਪਹਿਲਾਂ ਹੀ ਜ਼ਾਲਮ ਨੇ ਆਪਣੇ ਹਰਮੀਂ ਪਾ ਲਿਆ। ਪੰਡਤ ਦੀ ਗੱਲ ਸੁਣ ਕੇ ਸਿੰਘ ਸੋਚੀਂ ਪੈ ਗਏ, ਕਿਉਂਕਿ ਇੱਕ ਪਾਸੇ ਬ੍ਰਾਹਮਣ ਦੀ ਫਰਿਆਦ ਸੀ, ਦੂਜੇ ਪਾਸੇ ਕਸੂਰ ਦੇ 12 ਕਿਲੇ, ਜਿਹੜੇ ਕਿ ਕੇਵਲ ਅਜਿੱਤ ਹੀ ਸਮਝੇ ਨਹੀਂ ਜਾਂਦੇ ਸਨ, ਜਿਨ੍ਹਾਂ ਬਾਰੇ ਇਹ ਧਾਰਨਾ ਵੀ ਬਣੀ ਹੋਈ ਸੀ ਕਿ ਇਹਨਾਂ ਦੇ ਵੱਲ ਨੂੰ ਤਾਂ ਅਹਿਮਦ ਸ਼ਾਹ ਅਬਦਾਲੀ ਨੇ ਵੀ ਮੂੰਹ ਨਹੀਂ ਕੀਤਾ। ਆਪਣੇ ਸਾਥੀਆਂ ਨੂੰ ਸੋਚੀਂ ਪਿਆ ਦੇਖ ਕੇ ਫਿਰ ਪੰਜਵੜ ਦਾ ਮਝੈਲ ਤੇ ਭੰਗੀ ਮਿਸਲ ਦਾ ਮਹਾਨ ਜਰਨੈਲ ਸਰਦਾਰ harisinghbhangi ਗਰਜਿਆ। ਕਹਿੰਦੇ, ਖਾਲਸਾ ਹਰ ਧੀ ਭੈਣ ਦਾ ਰਾਖਾ ਹੈ, ਫੱਟ ਕਿਸੇ ਮਾਸੂਮ ਦੇ ਵੱਜਦੀ ਹੰਝੂ ਸਿੱਖਾਂ ਦੀਆਂ ਅੱਖਾਂ ਵਿੱਚ ਆ ਜਾਂਦੇ। ਕਹਿੰਦੇ, ਕਸੂਰ ਨੂੰ ਸੋਧਣਾ ਬੜਾ ਲਾਜ਼ਮੀ ਹੈ, ਕੋਈ ਚੱਲੇ ਕੋਈ ਨਾ ਚੱਲੇ, ਪਰ ਮੈਂ ਜਾਵਾਂਗਾ। ਉਹ ਕਹਿੰਦੇ, ਹਰੀ ਸਿੰਘ ਤੋਂ ਮਰਗ ਰਹੂਗਾ ਜੋ ਨਾ ਮਰਗ ਕਸੂਰ। ਕਹਿੰਦਾ, ਜੇ ਕਸੂਰ ਨਹੀਂ ਮਾਰਿਆ ਜਾਂਦਾ ਨਾ, ਫਿਰ ਹਰੀ ਸਿੰਘ ਮਰੂਗਾ ਪਰ ਝੁਕੂਗਾ ਨਹੀਂ। ਇੰਨੀ ਗੱਲ ਸੁਣ ਕੇ ਸਰਦਾਰ Jassasinghahluwalia ਨੇ ਆਖਿਆ, ਭਾਈ ਸਾਹਿਬ ਦੀ ਗੱਲ ਬੜੀ ਦਰੁਸਤ ਹੈ, ਪਰ ਸਮੁੱਚੇ ਪੰਥ ਦਾ ਕੀ ਫੈਸਲਾ ਹੈ, ਇਹਦੇ ਬਾਰੇ ਆਖਰੀ ਨਿਰਣਾ ਗੁਰੂ ਗ੍ਰੰਥ ਸਾਹਿਬ ਲੈਣਗੇ। ਤੇ ਆਖਰ ਗ੍ਰੰਥੀ ਸਿੰਘ ਨੇ ਵਾਕ ਲਿਆ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਸਰਦਾਰ harisinghbhangi, ਜੈ ਸਿੰਘ ਕਨ੍ਹਈਆ, ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦੇ ਤਿੰਨੇ ਭਰਾ ਅਤੇ 10,000 ਖਾਲਸੇ ਨੇ ਚੜ੍ਹਾਈ ਕਰ ਦਿੱਤੀ। ਤਾਕਤ ਦਾ ਇੰਨਾ ਘਮੰਡ ਸੀ ਪਠਾਣਾਂ ਨੂੰ, ਕਹਿੰਦੇ ਅਸੀਂ ਤਾਂ ਅਬਦਾਲੀ ਦੀ ਪਰਵਾਹ ਨਹੀਂ ਕਰਦੇ, ਇਹ ਸਿੰਘ ਕਿਹੜੇ ਬਾਗ ਦੀ ਮੂਲੀ ਨੇ, ਆ ਲੈਣ ਦਿਓ, ਜੇ ਰਣ ਤੱਤੇ ਦੇ ਵਿੱਚ ਕੱਲੇ ਕੱਲੇ ਨੂੰ ਲੋਹੇ ਦੇ ਚਣੇ ਨਾ ਚਬਾਏ ਤੇ ਸਾਨੂੰ ਪਠਾਣਾਂ ਦੇ ਪੁੱਤ ਕਿਹਨੇ ਕਹਿਣਾ। ਬਸ ਫਿਰ ਕੀ ਸੀ, ਕੁਝ ਹੀ ਪਹਿਰਾਂ ਦੇ ਬਾਅਦ ਦੋਵੇਂ ਧਿਰਾਂ ਖੂਨ ਦੀ ਹੋਲੀ ਖੇਡਣ ਲੱਗੀਆਂ। ਇੱਕ ਪਾਸੇ ਯਾ ਅਲੀ ਦੇ ਨਾਅਰੇ, ਦੂਜੇ ਪਾਸੇ ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਨੇ ਆਕਾਸ਼ ਕੰਬਣ ਲਾ ਦਿੱਤਾ। ਸਿੰਘਾਂ ਦੀਆਂ ਚੱਲਦੀਆਂ ਕਿਰਪਾਨਾਂ ਦੇ ਅੱਗੇ ਪਠਾਣਾਂ ਦੀ ਪੇਸ਼ ਨਾ ਗਈ। ਆਖਰ ਉਸਮਾਨ ਖਾਨ ਪਾਪੀ ਆਪਣੇ 500 ਸਾਥੀਆਂ ਦੇ ਨਾਲ ਸਿੰਘਾਂ ਨਾਲ ਲੜਦਿਆਂ ਹੋਇਆ ਮੈਦਾਨੇ ਜੰਗ ਵਿੱਚ ਢੇਰ ਹੋ ਗਿਆ। ਕਲਗੀਧਰ ਦੇ ਪੁੱਤਰਾਂ ਨੇ ਜੰਗ ਦੇ ਵਿੱਚ ਖਾਲਸੇ ਦੀ ਜਿੱਤ ਦਾ ਝੰਡਾ ਗੱਡ ਦਿੱਤਾ ਤੇ ਸਭ ਤੋਂ ਪਹਿਲਾ ਕੰਮ ਉਸ ਬ੍ਰਾਹਮਣ ਦੀ ਬ੍ਰਾਹਮਣੀ ਨੂੰ ਪਾਪੀ ਦੀਆਂ ਹਰਮਾਂ ਵਿੱਚੋਂ ਕੱਢ ਕੇ ਬੜੀ ਹੀ ਸੁਰੱਖਿਆ ਦੇ ਨਾਲ ਉਹਦੇ ਘਰ ਪਹੁੰਚਾਇਆ ਗਿਆ। ਇਸ ਜੰਗ ਦੇ ਵਿੱਚ ਸਿੰਘਾਂ ਦੇ ਹੱਥ ਬੜਾ ਵੱਡਾ ਖਜ਼ਾਨਾ ਲੱਗਿਆ। ਸਮੁੱਚੇ ਯੋਧਿਆਂ ਨੇ ਫੈਸਲਾ ਕਰਕੇ ਫਿਰ ਕਸੂਰ ਤੋਂ ਲੁੱਟੇ ਹੋਏ ਖਜ਼ਾਨੇ ਨੂੰ ਅੰਮ੍ਰਿਤਸਰ ਪਹੁੰਚਾਉਣ ਦੀ ਜ਼ਿੰਮੇਵਾਰੀ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਦੇ ਭਰਾਵਾਂ ਦੀ ਲਾਈ ਗਈ। ਜਮ੍ਹਾਂ ਕਰਾਉਣ ਦੀ ਬਜਾਏ ਉਹਨਾਂ ਨੇ ਇਹ ਖਜ਼ਾਨਾ ਰਸਤੇ ਦੇ ਵਿੱਚ ਕਿਤੇ ਦੱਬ ਦਿੱਤਾ ਤੇ ਦੱਬ ਕੇ ਐਸਾ ਭੁੱਲੇ ਕਿ ਬਾਅਦ ਵਿੱਚ ਉਹਨਾਂ ਦੇ ਮਨ ਵਿੱਚੋਂ ਵੀ ਵਿਸਰ ਗਿਆ ਉਹਨਾਂ ਨੇ ਉਹ ਖਜ਼ਾਨਾ ਦੱਬਿਆ ਕਿੱਥੇ ਸੀ। ਸੋ ਤਕਰੀਬਨ 262 ਸਾਲ ਇਸ ਖਜ਼ਾਨੇ ਨੂੰ ਦੱਬਿਆਂ ਗੁਜ਼ਰ ਚੁੱਕੇ ਨੇ। ਇਹ ਖਜ਼ਾਨਾ ਕਿੱਥੇ ਗਿਆ, ਧਰਤੀ ਨਿਗਲ ਗਈ ਜਾਂ ਕੋਈ ਕੱਢ ਕੇ ਲੈ ਗਿਆ, ਇਹਦੇ ਬਾਰੇ ਰੱਬ ਜਾਣਦਾ ਏ। ਕਿੰਜ ਬਣੇ ਸਿੱਖ ਪੰਜਾਬ ਦੇ ਬਾਦਸ਼ਾਹ, ਜੁੜੇ ਰਹੋ ਇਸ ਲੜੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।